ਆਪਣੇ ਮੁਸਲਕਾ ਟੇਸ਼ਨ ਦੇਸ਼ ਦਾ ਵੀ ਪਿੰਡਾਂ ਦੇ ਇਹਨਾਂ ਪਿਛਾਵੇ ਇਹ ਕਿਹਾ ਤੁਸੀਂ ਹੈਲੋ ਮਹੀਏ ਤੋਂ ਦੱਸੋ ਡਾਕਟਰ ਮਹਿਤਾਬ ਸਿੰਘ ਆਪੀਐਸ ਐਸਐਸਪੀ ਐਸਬੀਐਸ ਨਗਰ ਸਾਹਿਬ ਵੀ ਤੇ ਦਿਸ਼ਾ ਨਿਰਦੇਸ਼ਾਂ ਤੇ ਹਦਾਇਤਾਂ ਨੂੰ ਮੁੱਖ ਰੱਖਦੇ ਹੋਏ ਇਸ ਜ਼ਿਲ੍ਹਾ ਦੇ ਵਿੱਚ ਜਿਹੜੀ ਨਸ਼ੇ ਦੇ ਖਿਲਾਫ ਮੁਹਿੰਮ ਚਲਾਈ ਜਾ ਰਹੀ ਹੈ ਜਿਸ ਦੇ ਖਿਲਾਫ ਅਸੀਂ ਪਿੰਡਾਂ ਚ ਜਾ ਜਾ ਕੇ ਲੋਕਾਂ ਨੂੰ ਮੀਟਿੰਗਾਂ ਵੀ ਕਰ ਰਹੇ ਆ ਤੇ ਇਹਦੇ ਨਾਲ ਦੇ ਨਾਲ ਜਿਹੜੇ ਮਾੜੇ ਅਨਸਰ ਹੈ ਤੇ ਉਹਨਾਂ ਨੂੰ ਅਸੀਂ ਇਨਫੋਰਮੇਸ਼ਨ ਕਲੈਕਟ ਕਰਕੇ ਗ੍ਰਫਤਾਰ ਵੀ ਕਰ ਰਹੇ ਹਾਂ ਉਸੇ ਦੀ ਲੜੀ ਦੇ ਵਿੱਚ ਅੱਜ ਇੱਕ ਦੋਸ਼ੀ ਹੈਗਾ ਕੁਲਵਿੰਦਰ ਰਵਿੰਦਰ ਸਿੰਘ ਇਹਨੂੰ 5 ਗ੍ਰਾਮ ਜਿਹੜਾ ਹੀਰੋਨ ਦੇ ਨਾਲ ਸਿੱਟੀ ਤੇ ਐਸੇ ਲਖਮੀ ਸਿੰਘ ਨੇ ਗ੍ਰਫਤਾਰ ਕੀਤਾ ਤੇ ਪੇਸ਼ ਅਦਾਲਤ ਕਰਕੇ ਦਰਮਾਨ ਲਈਾਇਆ ਇਹ ਤੇ ਕੋਈ ਹੋਰ ਵੀ ਮੁਕੱਦਮੇ ਪਹਿਲਾਂ ਵੀ ਆਏ ਕੋਈ ਇਹ ਤਾਂ ਹੀ ਕੁਖਤਮਾ ਹੈਗਾ ਨਵੇਂ ਸ਼ਹਿਰ ਦਾ ਪਹਿਲਾਂ ਵੀ ਉਹ ਵੀ ਹੀਰੋਨਦਈ ਹੈ ਤੇ ਕੀ ਕਹਣਾ ਸਾਡੇ ਜਿਹੜੇ ਮੋਜਬਾਨ ਨਸ਼ੇ ਗਜ਼ਲ ਵਿੱਚ ਫਸ ਰਹੇ ਨੇ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੁੰਦੇ ਨਹੀਂ ਅਸੀਂ ਤਾਂ ਇਸ ਮੰਦੇ ਵਿੱਚ ਸੁਣਾ ਮੇਰੇ ਸਾਰੇ ਐਸਐਚਓਜ਼ ਤੇ ਮੈਂ ਵੀ ਮੀਟਿੰਗਾਂ ਕਰਦੇ ਆਂ ਅਸੀਂ ਪਿੰਡ-ਪਿੰਡ ਜਾ ਕੇ ਇਹਦੇ ਜਿਹੜੇ ਹੈਗੇ ਨੇ ਜਵਾਨੀ ਨੂੰ ਮਤਲਬ ਸਤੋਂ ਬੱਤ ਜਿਹੜਾ ਖਤਰਾ ਹੈ ਉਹ ਤਾਂ ਹੈ ਹੀ ਨਸ਼ਿਆਂ ਤੋਂ ਹੈ ਇਸ ਕਰਕੇ ਅਸੀਂ ਮਤਲਬ ਬੱਤ ਤੋਂ ਬੱਤ ਲੋਕਾਂ ਨੂੰ ਜਾਗਰੂਕ ਕਰਦੇ ਆਪ ਦੇ ਮਾਧਮ ਨਾਲ ਰਹੀ ਵੀ ਅਸੀਂ ਇਹ ਹੀ ਦੱਸਣਾ ਚਾਹੁੰਦੇ ਹਾਂ ਕਿ ਨਸ਼ਿਆਂ ਤੋਂ ਜਿੰਨਾ ਹੋ ਸਕਦਾ ਬਚ ਕੇ ਰਹੋ ਅਤੇ ਜਿਹੜੇ ਇਸ ਦਾ ਵਪਾਰ ਕਰ ਰਹੇ ਆ ਉਹਦੀ ਸੰਮੂਹ ਤਲਾਸ਼ ਹੋ ਨਾਂਉ ਗੁਪਤ ਰੱਖਿਆ ਜਾਊਗਾ ਤੇ ਕਿੰਨੀ ਛੇਤੀ ਹੋ ਸਕੇ ਅਸੀਂ ਆਪਣੇ ਇਲਾਕੇ ਨੂੰ ਨਸ਼ਾ ਮੁਕਤ ਕਰ ਸਕੀਏ ਅਗਲੀ ਕੀ ਕਾਰਵਾਈ ਕਰੇ ਅਸੀਂ ਹੁਣ ਇਹਦਾ ਇੰਟਰੋਗੇਸ਼ਨ ਕਰਾਂਗੇ ਕਿ ਕੁਛ ਕਿਸ ਤੋਂ ਕਿੱਥੋਂ ਲੰਦਾ ਕਿੱਥੇ ਵੇਚਦਾ ਸਾਰਾ ਪਤਾ ਕਰਾਂਗੇ